ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਤਿਨਾਂ ਦੇ ਪਾਵਨ ਪਵਿੱਤਰ ਸ਼ਲੋਕਾਂ ਦੇ ਵਿੱਚੋਂ ਛੇਵੇਂ ਸ਼ਲੋਕ ਦਾ ਉਚਾਰਨ ਕਰੀਏ। ਪਤਿਤ ਉਧਾਰਨ ਭੈ ਹਰਨ, ਹਰਿ ਅਨਾਥ ਕੇ ਨਾਥ। ਕਹੋ ਨਾਨਕ ਤਿਹ ਜਾਨੀਐ, ਸਦਾ ਬਸਤ ਤੁਮ ਸਾਥ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਪਵਿੱਤਰ ਗੁਰਬਾਣੀ। ਇਹ ਮਹਾਰਾਜ ਦੀ ਗੁਰਬਾਣੀ ਦੇ ਵਿੱਚ ਇੱਕ ਬਖਸ਼ਿਸ਼ ਹੈ, ਇੱਕ ਵਿਲੱਖਣ ਬਾਤ ਇਹ ਹੈ ਕਿ ਬਾਣੀ, ਗੁਰਬਾਣੀ ਇਨਸਾਨ ਦੇ ਅੰਦਰ ਨਿਰਾਸ਼ਤਾ ਨਹੀਂ ਆਉਣ ਦਿੰਦੀ। ਬੰਦਾ ਸੰਸਾਰ ਤੋਂ ਨਿਰਾਸ਼ ਹੋ ਸਕਦਾ ਹੈ, ਪਰ ਨਿਰੰਕਾਰ ਦੇ ਦੇਸ਼ ਤੋਂ ਜਿਹੜੀ ਬਾਣੀ ਆਈ ਹੈ, ਇਹਦੇ ਤੋਂ ਨਿਰਾਸ਼ ਨਹੀਂ ਹੋ ਸਕਦਾ। ਉਹ ਠੀਕ ਹੈ ਵੀ ਸੰਸਾਰ ਵਿੱਚ ਆਪਾਂ ਦੇਖਦੇ ਹਾਂ, ਆਪਾਂ ਕੋਈ ਭੁੱਲ ਕਰੀਏ ਤੇ ਸਾਨੂੰ ਨਿਰਾਸ਼ਤਾ ਸੁਣਨ ਵਿੱਚ ਮਿਲੇਗੀ, ਹੁਣ ਤੇਰਾ ਕੁਝ ਨਹੀਂ ਹੋ ਸਕਦਾ, ਤੂੰ ਬਰਬਾਦ ਹੋ ਚੁੱਕਿਆ ਹੈ, ਤੂੰ ਖਤਮ ਹੋ ਚੁੱਕਿਆ ਹੈ। ਪਰ ਦੇਖੋ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ, ਕੈਸੀ ਬਖਸ਼ਿਸ਼ ਹੈ ਬਾਣੀ ਵਿੱਚ। ਪਹਿਲਾਂ ਮਹਾਰਾਜ ਨੇ ਦੱਸਿਆ ਨੁਕਸਾਨ ਦਾ, ਬਰਬਾਦੀ ਦਾ ਕਾਰਨ ਕੀ ਹੈ। ਗੁਣ ਗੋਬਿੰਦ ਗਾਇਓ ਨਹੀਂ, ਇਹ ਕਾਰਨ ਹੈ। ਬਿਖਿਅਨ ਸਿਉ ਕਾਹੇ ਰਚਿਓ, ਇਹ ਕਾਰਨ ਹੈ। ਤੇ ਬਰਬਾਦੀ ਹੋ ਕਿਸ ਤਰ੍ਹਾਂ ਰਹੀ ਹੈ? ਤਰਨਾਪੋ ਇਉਂ ਹੀ ਗਇਓ, ਇਹ ਕਾਰਨ ਹੈ। ਇਸ ਤਰ੍ਹਾਂ ਬਰਬਾਦੀ ਹੋ ਰਹੀ ਹੈ। ਜਵਾਨੀ ਚਲੀ ਗਈ, ਬੁਢੇਪਾ ਆ ਗਿਆ, ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚੇ ਆਨ, ਸਿਰ ਤੇ ਮੌਤ ਮੰਡਰਾਉਣ ਲੱਗ ਪਈ। ਪਰ ਬੰਦਾ ਕਿਤੇ ਨਿਰਾਸ਼ ਨਾ ਹੋ ਜਾਵੇ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਇੱਕ ਗੱਲ ਦੇਖ, ਜੇ ਤੈਨੂੰ ਇਹ ਕਿਹਾ ਨਾ ਸ਼ਲੋਕਾਂ ਵਿੱਚ ਕਿ ਆਹ ਸੰਸਾਰ ਦੀ ਮਾਇਆ, ਸੰਸਾਰ ਦੇ ਰਿਸ਼ਤੇ, ਸੰਸਾਰ ਦੀ ਜਾਇਦਾਦ, ਇਹ ਇਨਮੈ ਕਛ ਸੰਗੀ ਨਹੀਂ, ਇਹ ਤੇਰੇ ਨਾਲ ਨਿਭਣ ਵਾਲੀ ਨਹੀਂ। ਇਸ ਤੋਂ ਬਾਅਦ ਤੂੰ ਨਿਰਾਸ਼ ਨਾ ਹੋ ਜਾਈਂ ਕਿ ਮੈਂ ਇਕੱਲਾ ਪੈ ਗਿਆ, ਸਮਾਂ ਅਜਾਈਂ ਗਵਾ ਦਿੱਤਾ, ਸਿਰ ਤੇ ਮੌਤ ਮੰਡਰਾ ਰਹੀ ਹੈ, ਕੀ ਕਰਾਂ। ਸਤਿਗੁਰੂ ਕਹਿੰਦੇ ਨੇ, ਚੇਤੇ ਰੱਖ, ਇੱਕ ਤਾਕਤ ਹੈ ਜਿਹੜੀ ਤੈਨੂੰ ਬਚਾ ਸਕਦੀ ਹੈ। ਮਹਾਰਾਜ ਨੂੰ ਪੁੱਛਿਆ ਕਿਹੜੀ ਤਾਕਤ? ਸਤਿਗੁਰੂ ਕਹਿੰਦੇ, ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਪਤਿਤ ਸ਼ਬਦ ਭਾਵ ਪਾਪੀਆਂ ਲਈ ਸ਼ਬਦ ਵਰਤਿਆ ਜਾਂਦਾ, ਮਾੜੇ ਕਰਮ ਕਰਨ ਵਾਲਿਆਂ ਵਾਸਤੇ ਸ਼ਬਦ ਵਰਤਿਆ ਜਾਂਦਾ।
ਕੈਸਾ ਪਿਆਰਾ ਸੁਭਾਅ ਹੈ ਅਕਾਲ ਪੁਰਖ ਵਾਹਿਗੁਰੂ ਦਾ ਕਿ ਬੰਦਾ ਔਗਣਾਂ ਦੇ ਨਾਲ ਭਰਿਆ ਹੈ ਤੇ ਪ੍ਰਮਾਤਮਾ ਔਗਣਾਂ ਦੇ ਉੱਤੇ ਪਰਦਾ ਪਾ ਕਰਕੇ ਬੰਦੇ ਦੇ ਗੁਣ ਜ਼ਾਹਰ ਕਰਦਾ ਹੈ। ਦੂਜੇ ਪਾਸੇ ਸੰਸਾਰ ਦਾ ਇਹ ਸੁਭਾਅ ਹੈ ਕਿ ਕਿਸੇ ਵਿੱਚ ਗੁਣ ਵੀ ਹੋਣ ਤਾਂ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਇੱਕ ਅੱਧਾ ਔਗਣ ਲੱਭਦਾ ਹੈ। ਇੱਕ ਔਗਣ ਤਾਂ ਲੱਭਦਾ ਕਿ ਇਹਨੂੰ ਬਰਬਾਦ ਕੀਤਾ ਜਾਵੇ, ਔਰ ਜੇ ਕਿਤੇ ਇੱਕ ਵੀ ਔਗਣ ਲੱਭ ਜਾਵੇ, ਬੰਦਾ 99 ਗੁਣ ਭੁੱਲ ਜਾਂਦਾ ਹੈ, ਇੱਕ ਔਗਣ ਦਾ ਰੌਲਾ ਪਾ ਕਰਕੇ ਅਗਲੇ ਦਾ ਜੀਣਾ ਮੁਸ਼ਕਲ ਕਰਦਾ ਹੈ। ਪਰ ਦੇਖੋ ਸਤਿਗੁਰਾਂ ਦਾ ਸੁਭਾਅ ਕਿੱਡਾ ਪਿਆਰਾ। ਦੁਨੀਆ ਇੱਕ ਪਾਸੇ ਔਗਣ ਲੱਭਦੀ ਹੈ ਕਿ ਕੋਈ ਔਗਣ ਲੱਭੇ ਤੇ ਇਹਨੂੰ ਬਰਬਾਦ ਕਰੀਏ, ਗੁਣਾਂ ਨੂੰ ਇੱਕ ਪਾਸੇ ਰੱਖ ਕੇ ਔਗਣਾਂ ਦਾ ਪ੍ਰਕਾਸ਼ ਕਰਦੀ ਹੈ। ਪਰ ਦੂਜੇ ਪਾਸੇ ਸਤਿਗੁਰੂ ਸਾਡੇ ਔਗਣਾਂ ਨੂੰ ਇੱਕ ਪਾਸੇ ਰੱਖਦੇ ਨੇ, ਔਗਣਾਂ ਤੇ ਪਰਦਾ ਪਾਉਂਦੇ ਆ, ਤੇ ਜਿਹੜੇ ਗੁਣ ਹੈ ਵੀ ਨਹੀਂ ਸਾਡੇ 'ਚ, ਸਤਿਗੁਰੂ ਉਹ ਗੁਣ ਬਖਸ਼ ਕਰਕੇ ਦੁਨੀਆ ਵਿੱਚ ਸਾਡੀ ਪੱਤ ਰੱਖਦੇ ਆ। ਸਤਿਗੁਰ ਸਿੱਖ ਕਾ ਪਰਦਾ ਢਾਕੈ। ਇਹੋ ਜਿਹਾ ਮਿੱਤ ਕਿੱਥੇ ਮਿਲਣਾ, ਇਹੋ ਜਿਹਾ ਰਿਸ਼ਤਾ ਕਿੱਥੇ ਮਿਲਣਾ ਹੈ ਕਿ ਜਿਹੜਾ ਸਾਡੀਆਂ ਸਾਰੀਆਂ ਔਗਣਾਂ, ਸਾਰੀਆਂ ਭੁੱਲਾਂ, ਸਾਰੇ ਮਾੜੇ ਕਰਮਾਂ ਨੂੰ ਅਣਦੇਖਾ ਕਰ ਦੇਵੇ। ਤੇ ਮਹਾਰਾਜ ਇਹ ਗੱਲ ਕਹਿਣ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਪ੍ਰਮਾਤਮਾ ਪਤਿਤ ਉਧਾਰਨ ਹੈ। ਸਤਿਗੁਰ ਸਿੱਖ ਕਾ ਪਰਦਾ ਢਾਕੈ, ਉਹ ਪਰਦਾ ਪਾਉਂਦਾ, ਲਾਜ ਰੱਖਦਾ, ਉਹ ਤੇਰੇ ਔਗਣਾਂ ਨੂੰ ਜ਼ਾਹਰ ਨਹੀਂ ਕਰਦਾ। ਪਤਿਤ ਉਧਾਰਨ ਭੈ ਹਰਨ। ਤੇ ਮਹਾਰਾਜ ਕਹਿੰਦੇ ਜਿਹੜਾ ਤੇਰੇ ਅੰਦਰ ਡਰ ਹੈ ਨੁਕਸਾਨ ਦਾ, ਬਰਬਾਦੀ ਦਾ, ਮੌਤ ਦਾ, ਦੁੱਖਾਂ ਦਾ, ਪਰਮਾਤਮਾ ਇਸ ਭੈ ਨੂੰ ਖਤਮ ਕਰਨ ਵਾਲਾ ਹੈ। ਭੈ ਹਰਨ, ਖਤਮ ਕਰ ਦਿੰਦਾ ਹੈ। ਹਰ ਅਨਾਥ ਕੇ ਨਾਥ, ਸਤਿਗੁਰੂ ਕਹਿੰਦੇ ਉਹਨਾਂ ਦਾ ਨਾਥ ਹੈ ਜਿਨ੍ਹਾਂ ਦਾ ਕੋਈ ਵੀ ਨਹੀਂ ਬਣਦਾ। ਨਾਥ ਕਹਿੰਦੇ ਨੇ ਮਾਲਕ ਨੂੰ, ਖਸਮ ਨੂੰ, ਸਾਈਂ ਨੂੰ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਦੁਨੀਆ ਵਿੱਚ ਜਿਨ੍ਹਾਂ ਦਾ ਕੋਈ ਨਹੀਂ ਨਾ ਬਣਦਾ, ਉਹਨਾਂ ਦਾ ਫਿਰ ਰੱਬ ਬਣਦਾ, ਉਹਨਾਂ ਦੀ ਬਾਂਹ ਫਿਰ ਰੱਬ ਫੜਦਾ। ਕਿਉਂ? ਕਿਉਂਕਿ ਉਹ ਪਤਿਤ ਉਦਾਹਰਨ ਹੈ। ਦੇਖੋ ਸੁਭਾਅ ਐਸਾ ਬੰਦੇ ਦਾ, ਕਿਸੇ ਨੇ ਸਾਰੀ ਉਮਰ ਜ਼ਿੰਦਗੀ ਵਿੱਚ ਚੰਗੇ ਕੰਮ ਕੀਤੇ ਹੋਣ, ਇੱਕ ਅੱਧਾ ਔਗਣ ਲੱਭ ਗਿਆ ਹੋਵੇ ਨਾ, ਤੇ ਬੰਦਾ ਉਹਦੇ ਚੰਗੇ ਕੰਮਾਂ ਦੀ ਪਰਵਾਹ ਨਹੀਂ ਕਰਦਾ, ਔਗਣ ਦਾ ਰੌਲਾ ਪਾਉਂਦਾ। ਤੇ ਦੂਜੇ ਪਾਸੇ ਕਿਸੇ ਨੇ ਸਾਰੀ ਉਮਰ ਮਾੜੇ ਕੰਮ ਕੀਤੇ ਹੋਣ ਤੇ ਪਰਮਾਤਮਾ ਉਹਦਾ ਇੱਕ ਗੁਣ ਵੇਖ ਲਵੇ ਵੀ ਇਹ ਨਾਮ ਜਪਣ ਲੱਗ ਪਿਆ, ਤੇ ਕਹਿੰਦੇ ਪਰਮਾਤਮਾ ਉਹਦੇ ਔਗਣਾਂ ਨੂੰ ਇੱਕ ਪਾਸੇ ਕਰਕੇ ਉਹਨੂੰ ਕਲਾਵੇ ਵਿੱਚ ਲੈ ਲੈਂਦਾ। ਜਿਸ ਤਰ੍ਹਾਂ ਅਜਾਮਲ ਪਾਪੀ ਨੂੰ ਲਾਇਆ, ਗਣਕਾਂ ਨੂੰ ਲਾਇਆ, ਭੂਮੀਏ ਚੋਰ ਨੂੰ ਲਾਇਆ, ਸੱਜਣ ਠੱਗ ਨੂੰ ਲਾਇਆ, ਕੈਸੇ ਕੈਸੇ ਪਾਪੀ ਤਾਰ ਦਿੱਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ। ਸੋ ਸਤਿਗੁਰੂ ਕਹਿੰਦੇ ਨੇ ਇਹ ਜਿਹੜੀ ਤਾਕਤ ਇਤਨੀ ਬਖਸ਼ਿਸ਼ਾਂ ਵਾਲੀ ਹੈ ਨਾ, ਇੱਕ ਗੱਲ ਯਾਦ ਰੱਖ, ਕਹੋ ਨਾਨਕ ਤਹ ਜਾਣੀਐ, ਉਸ ਤਾਕਤ ਨੂੰ ਜਾਣ। ਦੇਖੋ ਜਾਣਨਾ ਪੈਣਾ, ਆਪਾਂ ਹਲੇ ਜਾਣਿਆ ਨਹੀਂ। ਜੇ ਉਸ ਤਾਕਤ ਨੂੰ ਆਪਾਂ ਜਾਣ ਗਏ ਫਿਰ ਕੋਈ ਡਰ ਨਹੀਂ ਰਹਿਣਾ, ਫਿਰ ਲੋਕਾਂ ਦੀ ਪਰਵਾਹ ਨਹੀਂ ਰਹਿਣੀ, ਫਿਰ ਸੰਸਾਰ ਦੇ ਨਾਲ ਅਟੈਚਮੈਂਟ ਨਹੀਂ ਰਹਿਣੀ। ਕਦੋਂ? ਜਦੋਂ ਉਸ ਤਾਕਤ ਨੂੰ ਜਾਣਿਆ। ਤੇ ਜਾਣਨਾ ਕੀ ਹੈ ਉਸ ਤਾਕਤ ਬਾਰੇ? ਸਦਾ ਬਸਤ ਤੁਮ ਸਾਥ, ਉਹ ਸਦਾ ਤੇਰੇ ਨਾਲ ਵਰਤਦੀ ਹੈ, ਤੇਰੇ ਨਾਲ ਰਹਿੰਦੀ ਹੈ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬੇਪੂਤੇ, ਤੇਰੇ ਨਾਲ ਵਰਤ ਰਹੀ ਹੈ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਨੇ, ਕੰਡਿਆਂ ਦੀ ਸੇਜ ਦੇ ਉੱਤੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਇਹ ਉਚਾਰਦੇ ਆ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਪਹੁੰਚੇ। ਕਹਿੰਦੇ ਸੱਚੇ ਪਾਤਸ਼ਾਹ ਕੇਵਲ ਚਾਰ ਹੀ ਰਹਿ ਗਏ। ਮਹਾਰਾਜ ਨੇ ਕਿਹਾ ਨਹੀਂ, ਚਾਰ ਨਹੀਂ ਪੰਜ ਆ। ਭਾਈ ਦਇਆ ਸਿੰਘ ਕਹਿੰਦੇ ਮਹਾਰਾਜ ਨਹੀਂ ਚਾਰ, ਇੱਕ ਆਪ, ਤਿੰਨ ਅਸੀਂ। ਮਹਾਰਾਜ ਕਹਿੰਦੇ ਨਹੀਂ ਦਇਆ ਸਿੰਘ ਆਪਾਂ ਪੰਜ ਆ। ਪੁੱਛਿਆ ਜੀ ਪੰਜ ਕਿਵੇਂ? ਕਹਿੰਦੇ ਇੱਕ ਓੰਕਾਰ ਸਾਡੇ ਨਾਲ ਹੈ। ਨਾ ਸਾਜ਼ੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦੋ ਬਖਸ਼ਿੰਦ ਉਹ ਐਸ਼ ਅਰਸ਼। ਠੀਕ ਹੈ, ਅਨੰਦਪੁਰ ਦਾ ਕਿਲ੍ਹਾ ਨਹੀਂ, ਪਰਿਵਾਰ ਨਹੀਂ, ਪ੍ਰਸਾਦੀ ਹਾਥੀ ਨਹੀਂ, ਘੋੜਾ ਨਹੀਂ, ਮਖਮਲ ਸੇਜਾਂ ਨਹੀਂ ਦਇਆ ਸਿੰਘਾ, ਪਰ ਅੱਜ ਵੀ ਇੱਕ ਓੰਕਾਰ ਸਾਡੇ ਨਾਲ ਵਰਤ ਰਿਹਾ, ਆਪਾਂ ਇਕੱਲੇ ਨਹੀਂ। ਇਹੀ ਗੱਲ ਮਹਾਰਾਜ ਨੇ ਇੱਕ ਵਾਰੀ ਫਕੀਰ ਨੂੰ ਕਹੀ, ਜਦੋਂ ਵਲੈਤ ਸ਼ਾਹ ਝੰਡੇ ਕਲਾਂ ਦੀ ਧਰਤੀ ਤੇ ਮਿਲਿਆ ਤੇ ਡੱਲਾ ਮਹਾਰਾਜ ਸੱਚੇ ਪਾਤਸ਼ਾਹ ਆਰਾਮ ਕਰਦੇ ਸੀ, 5 ਰੁਪਈਏ ਤੇ ਕਿਰਪਾਨ ਧਰ ਕੇ ਮੱਥਾ ਟੇਕ ਕੇ ਆ ਗਿਆ, ਭੱਜ ਆਇਆ। ਸੱਚੇ ਪਾਤਸ਼ਾਹ ਨੇ ਨੇਤਰ ਖੋਲ੍ਹੇ, ਕਿਹਾ ਡੱਲਿਆ ਕਿੱਥੇ ਐ? ਤੇ ਫਕੀਰ ਹੱਸਿਆ, ਕਹਿੰਦਾ ਨਾ ਡੱਲਾ ਨਾ ਵੱਲਾ, ਗੁਰੂ ਰਹਿ ਗਿਆ ਕੱਲਾ। ਮਹਾਰਾਜ ਹੱਸ ਕੇ ਕਹਿੰਦੇ ਫਕੀਰਾਂ ਨਾ ਡੱਲਾ ਨਾ ਵੱਲਾ, ਗੁਰੂ ਕਦੇ ਨਾ ਕੱਲਾ, ਗੁਰੂ ਨਾਲ ਸਦਾ ਹੀ ਅੱਲਾ, ਗੁਰੂ ਕਦੇ ਕੱਲਾ ਨਹੀਂ। ਬਸ ਇਹੀ ਗੱਲ ਹੈ, ਜੇ ਗੁਰੂ ਕੱਲਾ ਨਹੀਂ ਫਿਰ ਸਿੱਖ ਵੀ ਕਦੇ ਕੱਲਾ ਨਹੀਂ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਜਿੱਥੈ ਕਿੱਥੈ ਮੈਨੂੰ ਲਏ ਛਡਾਏ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਇਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਿ ਬੰਦਿਆ, ਉਹ ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ, ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਸ ਤਾਕਤ ਤੋਂ ਜਾਣੂ ਹੋ, ਘਬਰਾ ਨਾ, ਕੁਝ ਨਹੀਂ ਹੋਇਆ, ਹਜੇ ਵੀ ਸਮਾਂ ਹੈ। ਕਹੋ ਨਾਨਕ ਤਿਹ ਜਾਣੀਐ ਸਦਾ ਬਸਤ ਤੁਮ ਸਾਥ। ਉਹ ਤੇਰੇ ਨਾਲ ਵਰਤਦਾ, ਤੇਰੇ ਅੰਦਰ ਵਸਦਾ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਇਸ ਹਿਰਦੇ ਰੂਪੀ ਗੁਫਾ ਦੇ ਅੰਦਰ ਬੈਠਾ ਚੌਂਕੜਾ ਲਾ ਕੇ, ਕਰ ਆਸਨ ਡਿਠੋ ਚਾਉ, ਆਸਣ ਲਾ ਕੇ ਸੁਭਾਏਮਾਨ ਹੈ। ਬਸ ਤੂੰ ਉਹਦਾ ਪੱਲਾ ਫੜ ਲੈ। ਜਿਹੜੇ ਅਕਾਲ ਪੁਰਖ ਦਾ ਪੱਲਾ ਫੜਦੇ ਆ ਨਾ, ਉਹ ਪਾਪੀ ਵੀ ਤਰ ਜਾਂਦੇ ਆ, ਪਾਪੀਆਂ ਨੂੰ ਵੀ ਦੇਵਤਾ ਬਣਾ ਦਿੰਦਾ ਹੈ।